ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਤੋਕੜ ਤੇ ਇੱਕ ਗੱਭਣ ਵਹਿੜ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਾਈ।
ਮੋਬਾਈਲ ਨੰਬਰ ਜੀ।
7888575804 ਬਾਈ।
ਠੀਕ ਹੈ ਵੀਰੇ, ਕਿੰਨੇ ਨਗ ਆ ਜੀ ਅੱਜ?
ਤਿੰਨ ਨਗ ਆ ਬਾਈ।
ਤਿੰਨ ਨਗ ਆ। ਇੱਕ ਨੰਬਰ ਇੱਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਵੀ ਆ।
ਤੀਜੇ ਹਫ਼ਤੇ ਗੱਭਣ?
ਹਾਂਜੀ।
ਤੀਜੇ ਹਫ਼ਤੇ ਗੱਭਣ ਆ ਜੀ।
ਹਾਂ, ਤੀਜੇ ਹਫ਼ਤੇ ਗੱਭਣ।
ਕਿੰਨੇ ਸਮੇਂ ਦੀ ਜੀ?
ਇਹ ਬਾਈ ਸੱਤਵਾਂ ਮਹੀਨਾ ਲੱਗਾ ਵਾ।
ਦੁੱਧ ਜੀ?
ਦੁੱਧ ਹੈਗਾ 7 ਕਿਲੋ ਇਹ ਥੱਲੇ।
ਥਣਾਂ ਦੀ ਡੰਨ ਆ ਜੀ?
ਜਮਾ ਓਕੇ ਆ ਬਾਈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, ਤੋਰੀ ਮੜੀ।
ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ ਜਾਂਦੀ ਹੈ ਜੀ।
ਫੁੱਲ ਵੱਡੀ ਆ ਬਾਈ, ਸੀਲ ਬੜੀ ਆ, ਸੀਲ ਠੰਡੀ ਬੜੀ ਆ।
ਬਾਕੀ ਕੁਆਲਿਟੀ ਦੇਖ ਲਓ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਸੋਹਣੀ ਫੇਸ ਕੁਆਲਿਟੀ, ਕੱਦ ਵਜਨ ਵਾਲੀ ਵਹਿੜ ਆ ਜੀ। ਗਰਮੀਆਂ ਦਾ ਤੋਹਫਾ, 7 ਕਿਲੋ ਦੁੱਧ ਆ ਤੇ 7 ਮਹੀਨਿਆਂ ਦੇ, 7ਵਾਂ ਮਹੀਨਾ ਲੱਗਿਆ ਹੋਇਆ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਬਾਕੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਮੋੜ ਲਿਆਈ ਵੀਰੇ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ ਜੀ। ਥਣ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਆਪਦੀ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਸਕਦਾ ਜੀ। ਸੋਹਣੀ ਵੱਡੀ ਜਰਸੀ ਜਿਹਨੂੰ ਆਪਾਂ ਕਹਿੰਦੇ ਆ, ਉਹ ਚੀਜ਼ ਆ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ ਕੋਈ ਮੁੱਲ ਬਾਰੀ ਚ ਨਾ ਪਵੇ, ਆਪਾਂ 45,000 ਦੀ ਦੇਣੀ ਆ, ਕੋਈ ਮਾੜਾ ਮੋਟਾ ਕਰਾਂਗੇ।
ਹਾਂਜੀ, ਹੋ ਜੂ ਮਾਣ ਤਾਣ ਜੀ। ਜਾਇਜ਼ ਡਿਮਾਂਡ ਆ ਜੀ, 45,000 ਦੀ ਬਾਈ ਕਹਿੰਦਾ ਦੇਣੀ ਆ ਜੀ।
ਹਾਂ, ਕਿਉਂਕਿ 20-22 ਕਿਲੋ ਤੇ ਚੱਲਦੀ ਆ ਵੈੜ, ਮਹੀਨੇ ਵੀ ਦੋ ਹੀ ਰਹਿ ਗਏ ਬਾਈ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। 45,000 ਕੋਈ ਬਾਹਲਾ ਨਹੀਂ, ਜਿੱਦੇ ਤਿਆਰ ਹੋ ਗਈ ਉਹਦੇ ਤੁਹਾਨੂੰ ਵੀ ਪਤਾ ਵੀ ਕਿਹੜੇ ਭਾਅ ਵਿਕਣੀ ਆ। 2 ਨੰਬਰ ਨਗ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਵੀਰੇ ਸੂੰਦੀ ਆ, ਲੈਂਦੀ ਆ ਬਈ 8 ਤੋਂ 10 ਦਿਨ।
ਕਿੰਨਾ ਸਮਾਂ ਲੈਂਦੀ ਆ ਜੀ? ਹਾਈਟ ਪਹਿਲਾਂ ਹੀ ਦੱਸ ਦਿੰਨੇ ਵੀਰੇ, ਨਾਰਮਲ ਆ ਜਾਂਦੀ ਆ।
ਨਾਰਮਲ ਆ, ਠੰਡੀ ਸੀਲ ਬੜੀ ਆ, ਦੁੱਧ ਦੇ ਦੂਗੀ 10-12 ਕਿਲੋ।
ਠੀਕ ਆ, ਕਿੰਨਾ ਕੁ ਪਾਜੂ ਵੀਰੇ ਦੁੱਧ? 10 ਤੋਂ 12 ਕਿਲੋ।
ਹਾਂ, ਜਮਾ ਓਕੇ ਆ ਬਾਈ,
ਥਣਾਂ ਦੀ ਡਨ ਆ ਜੀ। ਠੀਕ ਹੈ ਜੀ, ਤੋਰ ਦੀ ਵੀਰੇ ਇਹ ਵੀ। ਦਿਨ ਬਾਈ ਦੱਸਦਾ 5-4 ਦਿਨ ਲੈ ਜੂਗੀ ਜੀ। ਸੂਆ ਦੂਜਾ ਸੂੰਦੀ ਆ। ਹਾਈਟ ਨਾਰਮਲ ਆ ਜਾਂਦੀ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਸੋਹਣਾ ਮੋਟਾ ਥਣ ਆ, ਕੱਲੀ ਕੱਚੀ ਕੱਚੀ ਆ।
ਮੈਂ ਵਾਲਾ ਹੀ ਲੱਗਾ। 10-12 ਕਿਲੋ ਦੁੱਧ ਦੇ ਦੇਣਾ।
ਮਿਲਣ ਵੀ ਉਹਨੂੰ ਕਹਿੰਦੇ ਹੁੰਦੇ ਵੱਛੀਆਂ ਵਾਲੇ ਭਾਅ ਚ ਹੀ ਦੇ ਦੇਣੀ ਆ ਵੀਰੇ।
ਹਾਂ ਬਾਈ, ਆਫਰ ਹੀ ਰੱਖਣੇ ਇਹਨਾਂ ਦੋਵਾਂ ਦੇ ਆਪਾਂ।
ਕੀ ਆਫਰ ਹੈ ਜੀ ਇਹਦਾ? ਪਹਿਲਾਂ ਹੀ ਦੱਸ।
ਇਹਦਾ ਮੁੱਲ ਵੀਰੇ ਲੈਣ ਦੇਣੀ ਕੋਈ 30 ਨਹੀਂ, ਕੋਈ 32 ਨਹੀਂ, 26,000 ਦੀ ਦੇਣੀ ਆਪਾਂ।
ਹਾਂਜੀ, 20-25 ਦਾ ਖਾਲੀ ਵੱਛੀ ਹੁੰਦੀ ਆ ਬਾਈ।
ਸਰ ਤੈਨੂੰ ਦੱਸਤੀ ਗੱਲ, ਬਾਕੀ ਵੈੜ ਹੈ ਬਹੁਤ ਚੰਗੀ ਆ।
ਠੀਕ ਹੈ ਜੀ, ਬਾਈ ਚੰਗੀ ਆ ਵੱਛੀ ਲੈਣ ਨਾਲੋਂ ਕਿਤੇ 100 ਗੁਣਾ ਚੰਗੀ।
ਹਾਂ,
ਮੋੜ ਲਿਆਈ ਵੀਰੇ, ਨੇੜੋਂ ਹੀ ਮੋੜ ਲਿਆਇਆ ਕਰੋ ਜੀ, ਇੱਥੋਂ ਹੀ ਮੋੜ ਲਿਆ ਕਰੋ।
ਬਾਕੀ ਠੰਡੀ ਬੜੀ ਆ।
26,000 ਦੀ ਦੇਣੀ ਹੈ ਜੇ ਵੀਰੇ। ਹਾਈਟ ਨਾਰਮਲ ਆ ਤੇ ਮੁੱਲ ਜਮਾ ਹੀ ਛੋਟਾ, ਵੱਛੀਆਂ ਵਾਲਾ ਮੁੱਲ ਹੀ ਆ।
ਹਾਂ, ਪਰ ਬਾਈ ਫੋਨ ਆਪਾਂ ਨੂੰ 25 ਵਾਲਾ ਵੀ ਨਾ ਲਾਵੇ।
ਇਹ ਨੀਗਾ ਕੋਈ ਜੇ ਕਰਮ 25 ਵਾਲਾ ਵੀ ਨਾਲ ਆਵੇ।
ਹਾਂ,
ਪਹਿਲਾਂ ਗੱਲ ਠੋਸ ਕੀਤੀ ਚੰਗੀ ਆ।
25 ਵਾਲਾ ਫੋਨ ਬਣਾ ਲਾਵੇ।
ਠੀਕ ਆ ਵੀਰੇ। ਤੇ ਅੱਗੇ 3 ਨੰਬਰ ਦਾ ਸੂਆ ਕਿੰਨਵਾਂ ਜੀ?
ਹਾਂ, ਇਹ ਵੀਰੇ ਪਹਿਲਾ ਸੂਆ, 6 ਕਿਲੋ ਦੁੱਧ ਆ।
ਕੱਲਾ ਦੁੱਧ ਦੁੱਧ ਹੀ ਆ।
ਹਾਂ, ਦੁੱਧ 6 ਕਿਲੋ ਆ ਵੀਰੇ, AI ਹੋਈ ਵੀ ਆ।
AI ਵਗੈਰਾ ਹੋਈ ਆ? ਠੀਕ ਹੈ ਜੀ,
ਠੀਕ ਆ, ਆਪਾਂ ਨਾ ਚੈੱਕ ਕਰਾਈ ਆ, ਅੱਜ ਹੀ ਆਈ ਆਪਣੇ ਕੋਲ।
ਹੁਣੇ ਹੀ ਆਈ ਹੈ ਜੀ। ਠੀਕ ਹੈ ਵੀਰੇ।
ਹਾਂ, ਹੁਣੇ ਹੀ ਆਈ ਆ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਆ ਬਾਈ।
ਇੱਕ ਥਣ ਵੈਸੇ ਹੀ ਵੱਡਾ ਮਾੜਾ ਜਿਹਾ ਦਿਖਾਉਂਦੀ ਆ।
ਨਹੀਂ, ਉਹ ਮਾੜਾ ਜਿਹਾ ਊਂ ਵੱਡਾ ਵਿਖਾਉਂਦੀ,
ਠੀਕ ਆ, ਬਾਕੀ ਥਣ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ, ਤੋੜ ਕੇ ਦਿਖਾ ਦੀ।
ਧਾਰਾ ਧੂਰਾ ਰਹਿ ਗਈ ਹੁਣ ਉਹਦੇ ਚ।
ਠੀਕ ਹੈ ਵੀਰੇ।
ਹਾਂ,
ਸੂਆ ਪਹਿਲਾ ਜੀ, AI ਤੋਰ ਦਿਓ ਜੀ।
ਇਹ ਵੀ ਮੰਨ ਲਓ ਵੀ ਗੱਲ ਠੰਡੀ ਸੀਲ ਬੜੀ ਆ ਤੇ ਵੱਛਣ ਵਾਲਾ ਭਾਈ ਇਹਦਾ।
ਕਿੰਨਾ ਜੀ?
ਇਹਦਾ 15 ਲਈ ਆਪਾਂ ਦੇਣੀ ਆ, ਕੋਈ ਮਾਣ ਤਾਣ ਕਰਦੇ ਆ।
ਆਫਰ ਹੀ ਆ ਹੁਣ, ਕੋਈ ਐਵੇਂ ਨਾ ਕਹਦੇ ਬਈ 10 ਲੈਣਾ,
ਆਫਰ ਹੀ ਆ ਬਸ। ਬਸ 13 ਦੀ ਦੇ ਦਿਆਂਗੇ ਯਾਰ, 13 ਦਾ ਆਫਰ ਰੱਖਦੇ ਆ ਵੀ ਅੱਜ ਕੁਛ ਨਹੀਂ ਹੁੰਦਾ।
13 ਦੀ ਦੇ ਦਾਂਗੇ। ਲਓ ਜੀ, 13,000 ਦੀ ਦੇ ਦਾਂਗੇ।
13,000 ਦੀ ਦੇਣੀ ਆ ਬਸ।
ਦੁੱਧ ਕਿੰਨਾ ਦੱਸਿਆ ਸੀਗਾ?
6 ਕਿਲੋ ਤੋਂ 6.5 ਕਿਲੋ ਆ।
6 ਕਿਲੋ। 6 ਕਿਲੋ ਦੁੱਧ ਮੱਝਾਂ ਵਰਗਾ ਹੋਊ ਸੰਗਦਾ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਰਹਿ ਗਿਆ ਰਹਿ ਗਿਆ। ਵਾਹ, ਬੱਚੀ ਵੀ ਮੂੰਹੋਂ ਦੋ ਦੰਦ ਹੀ ਆ, ਬੱਚਾ ਹੀ ਆ ਮਗਰ।
ਆਫਰ ਹੀ ਆ ਹੁਣ ਤਾਂ। 15 ਮੰਗਿਆ ਸੀ। ਅੱਛਾ, ਬੱਚਾ ਹੀ ਆ। ਠੀਕ ਆ ਵੀਰੇ। ਚਲੋ AI ਹੋਈ ਵੀ ਮਾਲਕਾਂ ਨੇ ਦੱਸਿਆ, ਆਪਾਂ ਖਾਲੀ ਦੇਣੀ ਆ, ਗੱਬਣ ਜਾਂ ਖਾਲੀ ਰਹਿਣਾ ਅਗਲੇ ਦੀ ਕਿਸਮਤ।
ਹਾਂ, ਬੱਲਾ ਬੱਚੀ ਹਜੇ ਤਾਂ ਚੌਗੀ ਹੋਈ ਨਹੀਂ ਵੀਰੇ।
ਤੇ ਵੀਰੇ 13,000 ਚ ਵੀਰੇ 10-12 ਹਜ਼ਾਰ ਦੀ ਤਾਂ ਜਿਹੜੀ ਜਮਾ ਜਮਾ ਕ੍ਰੋਸ ਅੰਗ ਵੱਛੀ ਉਹ ਵੀ ਨਹੀਂ ਦਿੰਦਾ ਅੱਜ ਕੱਲ ਕੋਈ। ਇਹ 13,000 ਚ 6 ਕਿਲੋ ਦੁੱਧ ਵਾਲੀ ਆ, ਆਪਦਾ ਜੋਕ ਕੇ ਲੈ ਜੇ ਦੁੱਧ।
ਆਪਾਂ ਆਫਰ ਹੀ ਰੱਖਣੀ ਆ। ਮੈਂ ਨਾ ਚਾਰ ਡੰਗ ਚੋਕੇ ਲੈ ਜੇ।
ਠੀਕ ਆ, ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ, ਸੋਹਣਾ ਸਾਈਜ਼ ਆ ਥਣਾਂ ਦਾ, ਚਾਰ ਹੀ ਥਣ ਆ, ਬਾਕੀ ਚੈੱਕ ਕਰ ਸਕਦੇ ਹੋ।
ਮੈਂ ਨਾ ਪੂਰਾ ਯਾਰ ਨਾ ਠੰਡੀ ਸੀਲ ਬੜੀ ਆ ਲੈ।
ਆਫਰ ਹੀ ਆ ਵੀਰੇ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ।
ਧੰਨਵਾਦ।